ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। YouTube ਦਾ ਇਹ ਚੈਨਲ ਗੁਰਬਾਣੀ ਦੀ ਸਾਂਝ ਪਾਉਣ ਦੇ ਲਈ ਆਪ ਸੰਗਤਾਂ ਦੇ ਵਾਸਤੇ ਬਣਾਇਆ ਗਿਆ ਹੈ। ਅੱਜ ਗੁਰਬਾਣੀ ਦੇ ਕੁਝ ਸ਼ਬਦ, ਜਿਨ੍ਹਾਂ ਨੂੰ ਆਮ ਕਰਕੇ ਕਈ ਵਾਰੀ ਅਸੀਂ ਗਲਤ ਪੜ੍ਹ ਦਿੰਦੇ ਹਾਂ ਔਰ ਜਿਨ੍ਹਾਂ ਦੇ ਅੱਗੇ ਅਗੇਤਰ ਲੱਗੇ ਹੁੰਦੇ ਹਨ ਜਾਂ ਕਈ ਵਾਰੀ ਪਿਛਲਾ ਅੱਖਰ ਪਛੇਤਰ ਹੁੰਦਾ ਹੈ, ਇਸ ਤਰ੍ਹਾਂ ਦੇ ਸ਼ਬਦਾਂ ਨੂੰ ਅਸੀਂ ਵਿਚਾਰਨਾ ਹੈ। ਗੁਰਬਾਣੀ ਦੇ ਵਿੱਚ ਜਿਵੇਂ ਇੱਕ ਪਾਵਨ ਬਚਨ ਹੈ ਸਤਿਗੁਰੂ ਜੀ ਦਾ, ਗੁਰ ਕਾ ਬਚਨ ਅਟਲ ਅਛੇਦ। ਜਿਹੜਾ ਗੁਰੂ ਦਾ ਬਚਨ ਹੈ, ਬਚਨ ਤੋਂ ਭਾਵ ਉਪਦੇਸ਼, ਗੁਰੂ ਦਾ ਉਪਦੇਸ਼ ਅਟਲ ਹੈ, ਅਛੇਦ, ਛਿਜਦਾ ਨਹੀਂ, ਛੇਦਿਆ ਨਹੀਂ ਜਾ ਸਕਦਾ। ਉਹ ਅਟਲ ਹੈ, ਉਹ ਅਛੇਦ ਹੈ, ਜਿਹੜਾ ਗੁਰੂ ਦਾ ਬਚਨ ਹੈ, ਗੁਰੂ ਦਾ ਜਿਹੜਾ ਉਪਦੇਸ਼ ਹੈ। ਸੋ ਇਸੇ ਤਰ੍ਹਾਂ ਗੁਰ ਕਾ ਸ਼ਬਦ ਸਦਾ ਸਦ ਅਟਲਾ। ਗੁਰ ਕਾ ਸ਼ਬਦ, ਗੁਰੂ ਦਾ ਸ਼ਬਦ ਜਿਹੜਾ ਹੈ ਨਾ, ਉਹ ਸਦਾ ਹੀ ਸਦਾ ਅਟਲ ਹੈ, ਅਟਲਾ। ਜਿਵੇਂ ਅਟਲ ਅਛੇਦ ਪਾਠ ਪੜ੍ਹਨਾ ਹੈ ਐੜਾ ਅਗੇਤਰ ਲਾ ਕੇ, ਟੈਕਾਂ ਲੱਲਾ ਟਲ, ਟੈਂਕਾ ਤੇ ਲੱਲਾ, ਉਹਦੇ ਅੱਗੇ ਐੜਾ ਲਾ ਦੇਣਾ ਅਟਲ। ਛੱਛੇ ਨੂੰ ਲਾਮ ਦੱਦਾ ਛੇਦ, ਇਹਦੇ ਅੱਗੇ ਵੀ ਐੜਾ ਲਗਾ ਦੇਣਾ ਅਛੇਦ। ਇਸੇ ਤਰੀਕੇ ਨਾਲ ਇੱਥੇ ਗੁਰ ਕਾ ਸ਼ਬਦ ਸਦਾ ਸਦ ਅਟਲਾ, ਗੁਰੂ ਦਾ ਸ਼ਬਦ ਸਦਾ ਹੀ ਅਟਲ ਹੈ, ਨਿਹਚਲ ਹੈ। ਸਾਧ ਕੈ ਸੰਗ ਅਜਰਸ ਹੈ। ਸਤਿਗੁਰੂ ਪਾਤਸ਼ਾਹ ਪਰਮਾਤਮਾ ਦੇ ਨਾਮ ਦੀ ਗੱਲ ਕਰਦੇ ਨੇ ਕਿ ਪਰਮਾਤਮਾ ਦਾ ਜਿਹੜਾ ਨਾਮ ਹੈ ਨਾ, ਪਰਮੇਸ਼ਰ ਦਾ ਨਾਮ ਜਿਹੜੇ ਜਪਦੇ ਨੇ, ਪਰਮੇਸ਼ਰ ਨੂੰ ਚੇਤੇ ਕਰਦੇ ਨੇ, ਤੇ ਫਿਰ ਸਾਧ ਸੰਗ ਵਸਤ ਅਗੋਚਰ ਲਹੈ। ਇੱਥੇ ਵੀ ਪਾਠ ਐੜਾ ਅਗੇਤਰ ਲਾ ਕੇ ਅੱਗੇ ਗੋਚਰ, ਗੋਚਰ ਹੁੰਦੀ ਪਹੁੰਚ, ਇੰਦਰੀਆਂ ਦੀ ਪਹੁੰਚ, ਅੱਖਾਂ ਦੇਖ ਲੈਣ, ਕੰਨ ਸੁਣ ਲੈਣ, ਜ਼ਬਾਨ ਬਿਆਨ ਕਰ ਸਕੇ, ਇਹਨੂੰ ਕਹਿੰਦੇ ਇੰਦਰੀਆਂ ਦੀ ਪਹੁੰਚ। ਪਰ ਅੱਖਾਂ ਨਾ ਦੇਖ ਸਕਣ, ਕੰਨ ਸੁਣ ਨਾ ਸਕਣ, ਜ਼ਬਾਨ ਬਿਆਨ ਨਾ ਕਰ ਸਕੇ, ਇਹਨੂੰ ਕਹਿੰਦੇ ਇੰਦਰੀਆਂ ਦੀ ਪਹੁੰਚ ਤੋਂ ਬਾਹਰ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਪਰਮਾਤਮਾ ਪਰਮੇਸ਼ਰ ਸਾਡੀਆਂ ਇੰਦਰੀਆਂ ਦੀ ਪਹੁੰਚ ਤੋਂ ਬਾਹਰ ਹੈ, ਪਰੇ ਹੈ, ਪਰ ਸਾਧ ਸੰਗ ਵਸਤ ਅਗੋਚਰ ਲਹੈ, ਜਿਹੜਾ ਸੰਗਤ ਵਿੱਚ ਬੈਠਦਾ ਉਹਨੂੰ ਇਹ ਨਾਮ ਰੂਪੀ ਵਸਤੂ ਜਿਹੜੀ ਅਗੋਚਰ ਹੈ ਉਹ ਮਿਲ ਜਾਂਦੀ, ਉਹ ਪ੍ਰਾਪਤ ਕਰ ਲੈਂਦਾ। ਕਿਉਂਕਿ ਸਾਡੀ ਪਹੁੰਚ ਨਹੀਂ ਹੁੰਦੀ, ਪਰ ਗੁਰੂ ਦੀ ਕਿਰਪਾ ਨਾਲ ਸਾਡੀਆਂ ਅੱਖਾਂ ਗੁਰੂ ਦਾ ਦਰਸ਼ਨ ਦੇਖ ਲੈਂਦੀਆਂ, ਪਰਮਾਤਮਾ ਨੂੰ ਦੇਖ ਲੈਂਦੀਆਂ, ਜਦੋਂ ਗੁਰੂ ਕਿਰਪਾ ਕਰ ਦੇਵੇ। ਜਿਹਦੇ ਉੱਤੇ ਗੁਰੂ ਕਿਰਪਾ ਕਰਦਾ, ਫਿਰ ਸਤਿਗੁਰ ਕਹਿੰਦੇ ਨੇ ਸਾਧ ਕੈ ਸੰਗ ਅਜਰਸ ਹੈ। ਉਹ ਜਿਹੜੀ ਅਗੋਚਰ ਵਸਤੂ ਪਰਮਾਤਮਾ ਦੇ ਨਾਮ ਦੀ ਹੈ ਨਾ, ਸਾਧ ਸੰਗ ਵਿੱਚ ਬੈਠ ਕੇ ਉਹਨੂੰ ਸਹਿ ਲੈਂਦਾ, ਉਹਨੂੰ ਆਪਣੇ ਅੰਦਰ ਸਮਾ ਲੈਂਦਾ ਪਰਮਾਤਮਾ ਪਰਮੇਸ਼ਰ ਨੂੰ। ਇਸ ਤਰ੍ਹਾਂ ਇੱਥੇ ਪਾਠ ਹੈ ਐੜਾ ਜੱਜਾ ਰਾਰਾ, ਇਹਨੂੰ ਅਜਰ ਨਹੀਂ ਕਰਨਾ, ਅਜਰ, ਜਿਹੜਾ ਜਰਿਆ ਨਾ ਜਾ ਸਕੇ। ਸੋ ਪਾਠ ਹੈ ਅਜਰ। ਹੁਣ ਇੱਕ ਪਾਠ ਹੋਰ ਹੈ, ਨਾਮ ਜਪਤ ਅਗਨਤ ਅਨੇਕੈ। ਅਗਨਤ ਹੁੰਦਾ ਗਿਣਤੀ ਤੋਂ ਪਰੇ, ਅਨੇਕੈ ਬੇਅੰਤ। ਪਰਮਾਤਮਾ ਦਾ ਨਾਮ ਜਿਹੜੇ ਗਿਣੇ ਨਹੀਂ ਜਾ ਸਕਦੇ ਇੰਨੇ ਕੁ ਜਪਦੇ ਨੇ, ਬਹੁਤ ਜਪਦੇ ਨੇ। ਤੇ ਪਰਮਾਤਮਾ ਪਰਮੇਸ਼ਰ ਦਾ ਨਾਮ ਅਨੇਕਾਂ ਹੀ ਜਪਦੇ ਨੇ। ਤੂੰ ਵੀ ਜਪ, ਮੈਂ ਵੀ ਜਪਾਂ। ਤੋ ਸਤਿਗੁਰੂ ਇੱਥੇ ਕਹਿੰਦੇ ਨੇ ਜਿਹੜਾ ਪਰਮਾਤਮਾ ਦਾ ਨਾਮ ਹੈ ਨਾ, ਉਹ ਅਨੇਕਾਂ ਹੀ ਜਪਦੇ ਨੇ, ਅਗਨਤ, ਜਿਹੜੇ ਗਿਣੇ ਨਾ ਜਾ ਸਕਣ। ਇਹਨੂੰ ਅਗਨਤ ਪਾਠ ਨਹੀਂ ਕਰਨਾ ਹੈ। ਅਗਨਤ, ਗੱਗੇ ਤੇ ਅਧਕ ਲਾ ਦੇਣੀ, ਐੜਾ ਅਗੇਤਰ ਲਾ ਦੇਣਾ, ਅਗਨਤ, ਇਸ ਤਰ੍ਹਾਂ ਪਾਠ ਕਰਨਾ ਹੈ। ਅਗਣਤ ਊਚ ਅਪਾਰ ਠਾਕੁਰ, ਐੜਾ ਗੱਗਾ ਨਾਣਾ ਤੱਤਾ ਲਿਖਿਆ ਹੋਇਆ ਹੈ, ਐੜਾ ਅਗੇਤਰ ਕਰ ਦੇਣਾ, ਗਣਤ ਪਾਠ ਇਕੱਠਾ ਕਰ ਦੇਣਾ, ਗੱਗੇ ਤੇ ਅਧਕ ਲਾ ਕੇ ਕਹਿਣਾ ਅਗਣਤ। ਸੋ ਪਾਠ ਹੋਵੇਗਾ ਅਗਣਤ। ਅਗਣਤ ਊਚ ਅਪਾਰ ਠਾਕੁਰ, ਅਗੰਮ ਜਾ ਕੋ ਧਾਮਾ। ਧਾਮਾ ਭਾਵ ਟਿਕਾਣਾ, ਗੱਗਾ ਮਮਾ ਗਮ ਪਹੁੰਚ, ਅਗੰਮ ਪਹੁੰਚ ਤੋਂ ਪਰੇ, ਉਹਦਾ ਜਿਹੜਾ ਟਿਕਾਣਾ ਉਹ ਸਾਡੀ ਪਹੁੰਚ ਤੋਂ ਪਰੇ ਹੈ। ਤੋ ਇੱਥੇ ਵੀ ਪਾਠ ਅਗਣਤ ਤੇ ਅਗੰਮ। ਜੇ ਅਗਣਤ ਪਾਠ ਹੈ, ਐੜਾ ਅਗੇਤਰ ਅੱਗੇ, ਗੱਗੇ ਨੂੰ ਅਧਕ ਨਾਣਾ ਤੱਤਾ ਅਗਣਤ। ਸੋ ਇਹ ਜਿੰਨੇ ਵੀ ਪਾਠ ਅਸੀਂ ਵਿਚਾਰੇ ਨੇ ਗੁਰਬਾਣੀ ਦੇ ਵਿੱਚ, ਜਿੰਨੇ ਵੀ ਸ਼ਬਦ ਅਸਾਂ ਨੇ ਦੇਖੇ ਨੇ, ਇਹਨਾਂ ਸਾਰਿਆਂ ਦੇ ਅੱਗੇ ਐੜਾ ਅਗੇਤਰ ਹੈ। ਜਿਵੇਂ ਅਟਲ ਹੈ, ਅਟਲਾ ਹੈ, ਅਜਰ ਹੈ, ਅਗਨਤ ਹੈ, ਅਗਣਤ ਹੈ, ਅਗੋਚਰ ਹੈ। ਇਹ ਸਾਰੇ ਪਾਠ ਜਿਹੜੇ ਨਾ, ਇਹ ਸਾਰੇ ਐੜਾ ਅਗੇਤਰ ਅੱਗੇ ਤੇ ਫਿਰ ਬਾਕੀ ਪਾਠ ਜਿਹੜਾ ਹੈ ਉਹ ਪਿੱਛੇ ਅਧਕ ਲਾ ਕੇ ਬੋਲਣਾ ਹੈ। ਤੋ ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ ਹੋਰ ਬਹੁਤ ਸ਼ਬਦ ਹਨ, ਉਹ ਆਪ ਸੰਗਤਾਂ ਦੇ ਨਾਲ ਬਾਰ-ਬਾਰ ਸਾਂਝੇ ਕੀਤੇ ਜਾਣੇ ਹਨ। ਸੋ ਜ਼ਰੂਰ ਇਹਨਾਂ ਸ਼ਬਦਾਂ ਨੂੰ ਸਮਝੀਏ, ਵਿਚਾਰੀਏ ਤੇ ਇਹਨਾਂ ਦਾ ਪਾਠ ਕਿਵੇਂ ਕਰਨਾ ਉਹ ਸਿੱਖੀਏ। ਸਤਿਗੁਰੂ ਕਿਰਪਾ ਕਰਨ, ਰਹਿਮਤ ਕਰਨ, ਸਾਰਿਆਂ ਨੂੰ ਸੁਮੱਤ ਬਖਸ਼ਣ ਸਾਨੂੰ, ਤਾਂ ਕਿ ਅਸੀਂ ਗੁਰਬਾਣੀ ਦੀ ਵਿਚਾਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।